ਆਦਾਬ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਨੇ ਦੋਸਤੋ, ਠੀਕ ਠਾਕ ਹੋ? ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਦੋਸਤੋ, ਤੁਸੀਂ ਜਾਣਦੇ ਹੋ ਮੈਂ ਤੁਹਾਡਾ ਆਪਣਾ ਸੁਰਿੰਦਰ ਸਿੰਘ ਸੱਗੂ ਤੁਹਾਡਾ ਸਵਾਗਤ ਕਰਦਾ YouTube channel Surinder Singh Saggu ਦੇ ਉੱਪਰ ਤੇ Facebook page Surinder Singh Saggu ਦੇ ਉੱਪਰ। ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਇੱਕ ਨਵੇਂ ਪਖੰਡ ਦੀ। ਬੀਬੀਆਂ ਨੇ ਇੱਕ ਨਵਾਂ ਪਖੰਡ, ਮੈਂ ਤੁਹਾਨੂੰ ਪਖੰਡ ਹੀ ਕਹੂੰਗਾ, ਹੋ ਸਕਦਾ ਕਿਸੇ ਨੂੰ ਚੰਗਾ ਨਾ ਲੱਗੇ, ਸ਼ੁਰੂ ਕਰਿਆ, ਜਿਹਦੇ ਚ ਕਹਿੰਦੇ ਵੀ ਇਹ ਬੀਬੀਆਂ ਵਾਲੀ ਸੁਖਮਣੀ, ਸੁਖਮਨੀ ਸਾਹਿਬ ਦਾ ਪਾਠ ਕਰਦੀਆਂ ਬੀਬੀਆਂ ਇਕੱਠੀਆਂ ਹੋ ਕੇ। ਪਰ ਇੱਕ ਗੱਲ ਦੀ ਸਮਝ ਨਹੀਂ ਲੱਗੀ ਵੀ ਇਹ ਬੀਬੀਆਂ ਵਾਲੀ ਸੁਖਮਣੀ ਕਦੋਂ ਦੀ ਹੋ ਗਈ। ਆਪਾਂ ਦੇਖਦੇ ਹਾਂ ਘਰਾਂ ਦੇ ਵਿੱਚ ਸਾਰਾ ਪਰਿਵਾਰ ਕਈ ਵਾਰੀ ਤਾਂ ਇਕੱਠੇ ਬਹਿ ਕੇ, ਬਜ਼ੁਰਗ, ਮਾਤਾ, ਬੱਚੇ, ਘਰ ਦੇ ਸਾਰੇ ਇਕੱਠੇ ਬਹਿ ਕੇ ਆਪਾਂ ਪਾਠ ਪੜ੍ਹਦੇ ਹਾਂ। ਉਦੋਂ ਤਾਂ ਕਦੇ ਨਹੀਂ ਲੱਗਿਆ ਵੀ ਇਹ ਬੀਬੀਆਂ ਵਾਲੀ ਸੁਖਮਣੀ ਅੱਡ ਪੜ੍ਹਨੀ ਆ ਤੇ ਬੰਦਿਆਂ ਵਾਲੀ ਅੱਡ ਪੜ੍ਹਨੀ ਆ। ਹੋ ਸਕਦਾ ਕੱਲ੍ਹ ਨੂੰ ਇਹ ਬੀਬੀ ਬੱਚਿਆਂ ਵਾਲੀਆਂ ਵੀ, ਬੱਚਿਆਂ ਵਾਲੀ ਸੁਖਮਣੀ ਵੀ ਪੈਦਾ ਕਰ ਦੇਣ ਵੀ ਜਿਹਨੂੰ ਬੱਚੇ ਪੜ੍ਹਨਗੇ। ਪਰ ਦੁੱਖ ਲੱਗਿਆ, ਇਹ ਉਹ ਬੀਬੀਆਂ ਨੇ, ਬਹੁਤ ਸਾਰੀਆਂ ਬੀਬੀਆਂ, ਸਾਰੀਆਂ ਬੀਬੀਆਂ ਨੂੰ ਮੈਂ ਇਹ ਨਹੀਂ ਕਹਿੰਦਾ ਵੀ ਗਲਤ ਆ, ਬਹੁਤ ਚੰਗੀਆਂ ਬੀਬੀਆਂ ਵੀ, ਬਹੁਤ ਸਿਆਣੀਆਂ ਬੀਬੀਆਂ ਵਿੱਚ ਹੈਗੀਆਂ ਨੇ, ਪਰ ਉਹ ਬੀਬੀਆਂ ਬਾਹਲੀਆਂ ਨੇ ਜਿਹੜੀਆਂ ਆਪਦੇ ਸੱਸ ਸਹੁਰੇ ਨੂੰ ਕਦੇ ਪਾਣੀ ਨਹੀਂ ਪੁੱਛਦੀਆਂ, ਆਪਦੇ ਆਸ ਗੁਆਂਢ ਨਾਲ ਕਦੇ ਇਹਨਾਂ ਦੀ ਬਣੀ ਹੋਈ ਨਹੀਂ ਹੁੰਦੀ, ਅਕਸਰ ਲੜਾਈ ਰਹਿੰਦੀ ਆ, ਕਦੇ ਨਾਲੀ ਪਿੱਛੇ, ਕਦੇ ਕੂੜੇ ਪਿੱਛੇ, ਕਦੇ ਉੱਚਾ ਬੋਲਣ ਪਿੱਛੇ, ਕਦੇ ਟੈਲੀਵਿਜ਼ਨ ਲਾਉਣ ਪਿੱਛੇ ਅਕਸਰ ਲੜਾਈ ਰਹਿੰਦੀ ਆ। ਫਿਰ ਇਹਨਾਂ ਚੋਂ ਬਹੁਤੀਆਂ ਬੀਬੀਆਂ ਆਪਦੇ ਪਤੀ ਨੂੰ ਅਕਸਰ ਜੁੱਤੀ ਥੱਲੇ ਹੀ ਰੱਖਦੀਆਂ। ਤੇ ਫਿਰ ਜਦੋਂ ਇਹ ਪਾਠ ਕਰਨ ਜਾਂਦੀਆਂ, ਦੇਖਣ ਵਾਲੀਆਂ ਹੁੰਦੀਆਂ, ਉਹ ਪੰਜਾਬੀ ਦੀ ਕਹਾਵਤ ਆ, ਜਿਵੇਂ ਕਹਿੰਦੇ ਹੱਡਾਂ ਰੋੜੀ ਚੋਂ ਕੁੱਤਾ ਨਿਕਲਿਆ ਹੁੰਦਾ, ਐਨ ਮੂੰਹ ਰੰਗ ਕੇ, ਮੋਟਾ ਮੋਟਾ ਗਿੱਟ ਗਿੱਟ ਕਰਕੇ ਮੇਕਅਪ, ਭਰਵੱਟੇ ਬਣਾ ਕੇ ਤੇ ਬਸ ਸਿਰਾ ਕਰਕੇ ਫਿਰ ਇਹ ਜਾਂਦੀਆਂ ਹੈਗੀਆਂ ਪਾਠ ਕਰਨ। ਕਿਸੇ ਨਾਲ ਚਲੋ ਨਿੱਜੀ ਮਸਲਾ, ਆਪਾਂ ਕਿਸੇ ਦਾ ਰਹਿਣ ਸਹਿਣ ਤੇ, ਉਹਦੇ ਕੱਪੜਿਆਂ ਤੇ, ਉਹਦੇ ਮੇਕਅਪ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਦੇ। ਗੱਲ ਤਾਂ ਅਸਲ 'ਚ ਇਹ ਆ ਵੀ ਤੁਸੀਂ ਜਦੋਂ ਇਹ ਕਿੰਤੂ ਪਰੰਤੂ ਨਹੀਂ ਕਰਦੇ, ਅਸੀਂ ਕਿੰਤੂ ਪਰੰਤੂ ਨਹੀਂ ਕਰਦੇ, ਪਰ ਇਹ ਬੀਬੀਆਂ ਵਾਲੀ ਸੁਖਮਣੀ ਵਾਲੀ ਗੱਲ ਨਵੀਂ ਸ਼ੁਰੂ ਕਰ ਲਈ ਤੁਸੀਂ। ਤੇ ਇਹ ਬੀਬੀਆਂ ਵਾਲੀ ਸੁਖਮਣੀ ਜਿਹੜੀ, ਕਿਸੇ ਨੇ ਦੱਸਿਆ, ਕਹਿੰਦਾ ਵੀ ਸਾਡੇ ਗੁਆਂਢ 'ਚ ਕਿਸੇ ਦੇ ਸੁਖਮਨੀ ਸਾਹਿਬ ਦਾ ਭੋਗ ਸੀਗਾ, ਉਹਨਾਂ ਨੇ ਸੱਦਾ ਭੇਜਿਆ ਤੇ ਅਸੀਂ ਬੀਬੀਆਂ ਵਿਹਲੀਆਂ ਨਹੀਂ ਸੀ, ਕਹਿੰਦਾ ਮੈਂ ਚਲਿਆ ਗਿਆ। ਕਹਿੰਦਾ ਮੈਨੂੰ ਉਹ ਘਰ ਦਾ ਮਾਲਕ ਕਹਿੰਦਾ, ਬਾਈ ਆਪਾਂ ਤਾਂ ਇਹ ਕਮਰੇ 'ਚ ਹੀ ਆ ਜਾ, ਇਹਨਾਂ ਨੇ ਆਪਾਂ ਨੂੰ ਇੱਧਰ ਨਹੀਂ ਬੈਠਣ ਦੇਣਾ, ਇਹ ਬੀਬੀਆਂ ਵਾਲੀ ਸੁਖਮਣੀ ਹੋਈਆਂ ਇਕੱਲੀ। ਬੜਾ ਦੁੱਖ ਲੱਗਿਆ ਮਨ ਨੂੰ, ਬੜੀ ਹੈਰਾਨੀ ਹੋਈ ਬਈ ਇਹ ਨਵਾਂ ਹੀ ਇਹ ਚੱਲ ਪਿਆ ਸਟੰਟ। ਗੁਰਬਾਣੀ ਤਾਂ ਯਾਰ ਆਪਾਂ ਸਾਰੇ ਪੜ੍ਹ ਸਕਦੇ ਹਾਂ, ਗੁਰਬਾਣੀ ਤੇ ਤਾਂ ਕਿਸੇ ਤੇ ਲਿਖਿਆ ਹੀ ਨਹੀਂ ਕਦੇ ਵੀ ਕੋਈ ਬੰਦਾ ਪੜ੍ਹ ਸਕਦਾ, ਬੀਬੀ ਪੜ੍ਹ ਸਕਦੀ ਹੈ।
ਇਹ ਨਵਾਂ ਜਿਹੜਾ ਇਹਨਾਂ ਨੇ ਬੀਬੀਆਂ ਨੇ ਖੋਲ੍ਹ ਲਿਆ ਪਖੰਡਵਾਦ, ਮੈਂ ਤਾਂ ਨਹੀਂ ਇਹਨੂੰ ਚੰਗਾ ਸਮਝਦਾ, ਨਿੱਜੀ ਤੌਰ ਤੇ ਰਾਇ ਆ ਇਹ। ਹਾਂ, ਕਿਸੇ ਨੂੰ ਚੰਗਾ ਲੱਗੇ ਨਾ ਲੱਗੇ ਉਹ ਵੱਖਰੀ ਗੱਲ ਆ, ਹਨਾ। ਪਰ ਗੱਲ ਇਉਂ ਕਰਦੇ ਵੀ ਇਹ ਚਲਾਈ ਕਿਹਨੇ ਆ ਰੀਤ, ਇਹ ਰੀਤ ਨੂੰ ਚਲਾਇਆ ਕਿਹਨੇ ਆ, ਇਹ ਨਹੀਂ ਗੱਲ ਸਮਝ ਲੱਗੀ। ਜਿਹਨੇ ਵੀ ਇਹ ਰੀਤ ਚਲਾਈ ਆ, ਉਹਨੇ ਵੰਡੀਆਂ ਪਾਉਣ ਦੀ ਕੋਸ਼ਿਸ਼ ਕਰੀ ਆ। ਸੋ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਨਾ ਚੰਗੀ ਲੱਗੀ ਇਗਨੋਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।